ਅੱਜ ਆਪਾਂ ਦੱਸਾਂਗੇ ਜਿਹੜੀ ਘਰ ਦੇ ਵਿੱਚ ਆਪਾਂ ਸਬਮਰਸੀਬਲ ਮੋਟਰ ਲਾਉਂਦੇ ਹਾਂ, ਉਹਦਾ ਕਿੰਨਾ ਖਰਚਾ ਆਉਂਦਾ। ਇੱਕ ਇੱਕ ਰੁਪਏ ਤੋਂ ਲੈ ਕੇ ਇਕੱਲਾ ਇਕੱਲਾ ਹਿਸਾਬ ਦੱਸਾਂਗੇ ਵੀ ਕਿੰਨਾ ਖਰਚਾ ਆਉਂਦਾ। ਤੇ 275 ਚੋਏ ਵਾਲੀ ਦੱਸਾਂਗੇ ਆਪਾਂ ਵੀ ਜਿਹੜੀ 275 ਫੁੱਟ 'ਤੇ ਲੱਗਦੀ ਹੈ, ਉਹਦਾ ਦੱਸਾਂਗੇ, ਕਿਉਂਕਿ ਜਿਹੜੇ 100 ਫੁੱਟ ਵਾਲੀਆਂ ਸੀ ਉਹਨਾਂ ਦੇ ਹੁਣ ਪਾਣੀ ਜਿਹੜੇ ਮਤਲਬ ਕਿ ਖਤਮ ਹੋ ਚੁੱਕੇ ਆ ਉਹ ਚੋਇਆਂ ਦੇ ਵਿੱਚ, ਅਤੇ ਹੁਣ ਸਾਰੀਆਂ ਮੋਟਰਾਂ ਮਤਲਬ ਕਿ ਡੂੰਘੀਆਂ ਲੱਗਣ ਲੱਗ ਗਈਆਂ। ਅਤੇ ਇਹਦਾ ਖਰਚਾ ਆਪਾਂ ਬਣਾਉਂਦੇ ਹਾਂ। ਅਤੇ ਮਤਲਬ ਕਿ ਅੱਜ ਤੋਂ 3 ਸਾਲ ਪਹਿਲਾਂ ਅਤੇ ਹੁਣ ਦਾ ਇੰਨਾ ਫਰਕ ਪੈ ਗਿਆ, ਮਤਲਬ ਕਿ ਦੁੱਗਣਾ ਫਰਕ ਪੈ ਗਿਆ। ਜੇ ਪਹਿਲਾਂ 30,000 ਖਰਚਾ ਆਉਂਦਾ ਸੀ ਤਾਂ ਹੁਣ 60,000 ਖਰਚਾ ਆਉਣ ਲੱਗ ਗਿਆ। ਵੀ ਮਤਲਬ ਥੋੜ੍ਹੇ ਸਾਲਾਂ ਦੇ ਵਿੱਚ ਦੇਖ ਲਓ ਵੀ ਕਿੰਨੀ ਜ਼ਿਆਦਾ ਮਹਿੰਗਾਈ ਹੋ ਗਈ। ਅਤੇ ਹੁਣ ਆਪਾਂ ਦੱਸਦੇ ਵੀ ਇਕੱਲਾ ਇਕੱਲਾ ਖਰਚਾ ਕੀ ਖਰਚਾ ਹੋਇਆ। ਸਭ ਤੋਂ ਪਹਿਲਾਂ ਆਪਾਂ ਲੇਬਰ ਦਾ ਕੱਢ ਦਿੰਦੇ, ਕਿਉਂਕਿ ਦੂਜਾ ਸਮਾਨ ਆਪਾਂ ਬਾਅਦ 'ਚ ਦੱਸਦੇ ਹਾਂ ਜਿਹੜਾ ਪਾਈਪਾਂ ਵਗੈਰਾ ਦਾ, ਅਤੇ ਲੇਬਰ ਦਾ ਆਪਾਂ ਪਹਿਲਾਂ ਕੱਢ ਦਿੰਦੇ ਹਾਂ। ਅਤੇ ਜਿਹੜੀ ਬਾਈ ਮਸ਼ੀਨ ਵਾਲੇ ਮਿਸਤਰੀ ਦੀ ਲੇਬਰ ਹੈ, 25 ਰੁਪਏ ਫੁੱਟ ਹੈ ਉਹ, ਮਤਲਬ ਕਿ 25 ਰੁਪਏ ਫੁੱਟ ਨੇ ਸਾਰੀ ਵਿੱਚ ਮਸ਼ੀਨ ਦਾ ਖਰਚਾ, ਸਾਰਾ ਖਰਚਾ ਉਹਦਾ, ਜਿੰਨੇ ਮਰਜ਼ੀ ਦਿਨ ਲੱਗਣ, ਉਹ 25 ਰੁਪਏ ਫੁੱਟ ਲੈਂਦੇ ਆ। ਅਤੇ ਇੱਥੇ ਲੱਗਿਆ 5 ਦਿਨ ਅਤੇ ਖਰਚਾ ਬਣਿਆ ਉਹ 6800 ਤੋਂ ਲੈ ਕੇ ਮੰਨ ਲਓ 7000 ਤੱਕ, ਅਤੇ ਇੰਨਾ ਕੁ ਖਰਚਾ ਮਤਲਬ ਕਿ ਮਿਸਤਰੀ ਦਾ ਬਣਦਾ। ਇਹਦੇ ਵਿੱਚ ਪੰਜ ਦਿਹਾੜੀਆਂ ਜਿਹੜੀਆਂ ਲੱਗ ਗਈਆਂ, ਮਤਲਬ ਕਿ ਇੱਕ ਨਾਲ ਮਤਲਬ ਕਿ ਇੱਕ ਲੇਬਰ ਲਾਈ ਸੀ ਨਾਲ, ਪੰਜ ਦਿਹਾੜੀਆਂ ਉਹਦੀਆਂ ਹੋ ਗਈਆਂ, ਅਤੇ ਇਹਦਾ ਜਿਹੜਾ ਲੇਬਰ ਦਾ ਖਰਚਾ ਨਿਕਲਿਆ। ਅਤੇ ਹੁਣ ਆਪਾਂ ਖਰਚਾ ਦੱਸਦੇ ਹਾਂ, ਜਿਹੜਾ ਮੋਟਰ ਦਾ ਸਮਾਨ ਆਇਆ, ਡਰਾਈਵਰੀਆਂ ਆਈਆਂ ਉਹਦੇ ਵਿੱਚ, ਜਿਹੜਾ ਦੂਜਾ ਮਾਲ ਵਿੱਚ ਪੈਂਦੀਆਂ ਪਾਈਪਾਂ ਉਹ ਆਈਆਂ ਨੇ, ਉਹਦਾ ਦਾ ਖਰਚਾ ਦੱਸਦੇ ਹਾਂ। ਅਤੇ ਮੋਟਰ ਪਾਉਣ ਦੇ ਵਿੱਚ ਜਿਹੜੇ ਸਭ ਤੋਂ ਵੱਡੇ ਮੇਨ ਖਰਚੇ ਹੁੰਦੇ ਆ, ਉਹ ਇੱਕ ਤਾਂ ਹੁੰਦਾ ਆਪਣਾ ਮੋਟਰ ਦੇ ਵਿੱਚ ਅਤੇ ਇੱਕ ਲੇਬਰ ਦੇ ਵਿੱਚ ਹੁੰਦਾ। ਲੇਬਰ ਆਪਾਂ ਦੱਸ ਦਿੱਤੀ। ਅਤੇ ਦੂਜਾ ਜਿਹੜਾ ਮਾਲ ਪੈਂਦਾ ਹੁੰਦਾ, ਮਤਲਬ ਕਿ ਇੱਕ ਤਾਂ ਜਿਹੜੀ ਮੋਟਰ ਨਾਲ ਲੱਗਦੀ ਡਰਾਈਵਰੀ ਉਹ ਹੁੰਦੀ, ਜਿਹੜਾ ਬਾਹਰ ਮਾਲ ਪੈਂਦਾ, ਇੱਕ ਖਰਚਾ ਵੱਡਾ ਉਹ 'ਤੇ ਹੁੰਦਾ। ਆਪਾਂ ਉਹ ਦੋ ਵੱਡੇ ਖਰਚਿਆਂ ਦਾ ਅਲੱਗ ਦੱਸਦੇ ਹਾਂ। ਅਤੇ ਦੂਜੇ ਜਿਹੜੇ ਸਲੋਚਨ ਵਗੈਰਾ ਲੱਗਦੇ ਹੁੰਦੇ ਆ, ਜਿਵੇਂ ਇਹਦੇ ਵਿੱਚ ਸਲੋਚਨ ਲੱਗਦਾ, ਕਈ ਬਹੁਤ ਹੋਰ ਚੀਜ਼ਾਂ ਹੁੰਦੀਆਂ ਨੇ, ਜੋੜ ਵਗੈਰਾ, ਬਹੁਤ ਹੋਰ ਮਤਲਬ ਛੋਟੀ ਜਿਹੜੀਆਂ ਨਿੱਕੀਆਂ ਚੀਜ਼ਾਂ ਨੇ, ਉਹਨਾਂ ਦੇ ਆਪਾਂ ਇਕੱਠੇ ਰੇਟ ਦੱਸਾਂਗੇ, ਕਿਉਂਕਿ ਨਹੀਂ ਫਿਰ ਵੀਡੀਓ ਬਹੁਤ ਜਿਹੜੀ ਲੰਬੀ ਵਗ ਜੂਗੀ, ਤਾਂ ਕਰਕੇ ਆਪਾਂ ਉਹਨਾਂ ਦੇ ਅਲੱਗ ਰੇਟ ਲਾਏ ਨੇ। ਅਤੇ ਜਿਹੜੀ ਹੁਣ ਆਪਾਂ ਮਾਲ ਪੈਂਦਾ, ਜਿਹੜੀ ਮਤਲਬ ਪਾਈਪ ਪੈਂਦੀ ਹੈ, ਉਹ ਇਹਦੇ ਵਿੱਚ ਪਈ ਆ 275 ਫੁੱਟ। ਉਹ ਆਪਾਂ ਨੂੰ ਮਤਲਬ ਕਿ ਤੁਲ ਕੇ ਵਜਨ ਲੱਗਦਾ, ਤੁਲ ਕੇ ਰੇਟ ਆਉਂਦਾ ਉਹਦਾ, 105 ਰੁਪਈਏ ਉਹ ਕਿੱਲੋ ਪੈਂਦੀ ਆਪਾਂ ਨੂੰ। ਅਤੇ ਉਹ ਇਹਦੇ ਵਿੱਚ 275 ਫੁੱਟ ਪੈ ਗਈ। ਉਹ ਟੋਟਲ ਆਪਾਂ ਨੂੰ ਸਾਰੀ ਪੈ ਗਈ, ਮਤਲਬ ਕਿ ਜਿੰਨੀ ਇਹਦੇ ਵਿੱਚ ਪਈਆਂ ਨੇ 14 ਜਿਹੜੀਆਂ ਮਤਲਬ ਕਿ ਪਾਈਪਾਂ ਆਈਆਂ ਸੀ, ਉਹ 13.5 ਪਾਈਪਾਂ ਪਈਆਂ ਨੇ, ਅੱਧੀ ਪਾਈਪ ਇਹਦੇ ਵਿੱਚੋਂ ਬਚ ਗਈ। ਉਹ ਆਪਾਂ ਨੂੰ ਪਈਆਂ ਨੇ 17,640 ਦੀਆਂ, ਕਿਉਂਕਿ ਉਹ ਰੇਟ ਵੀ ਆਪਾਂ ਨੂੰ ਲਾਉਣਾ ਪਊ, ਜਿਹੜੀ ਪਾਈਪ ਬਚ ਗਈ ਉਹ ਵਾਪਸ ਨਹੀਂ ਹੁੰਦੀ, ਉਹਦਾ ਰੇਟ ਵੀ ਇਹਦੇ ਵਿੱਚ ਲੱਗੂ ਹੀ ਲੱਗੂਗਾ। 17,640 ਦੀਆਂ ਉਹ ਸਾਰੀਆਂ ਪਾਈਪਾਂ ਹੋ ਗਈਆਂ। ਸਾਰਾ ਟੋਟਲ ਆਪਾਂ ਐਂਡ 'ਤੇ ਬਣਾਵਾਂਗੇ ਜਿੰਨਾ ਟੋਟਲ ਹੋਇਆ ਸਾਰਾ। ਅਤੇ ਹੁਣ ਉਹਦੇ ਵਿੱਚ ਇੱਕ ਮਤਲਬ ਕਿ ਜਿਹੜੀ ਮੋਟਰ ਪੈਂਦੀ ਹੁੰਦੀ ਹੈ, ਉਹ ਪਈ ਆ 9900 ਰੁਪਏ ਦੀ। 9900 ਰੁਪਏ ਦੀ ਆਪਾਂ ਨੂੰ ਮੋਟਰ ਪੈ ਗਈ। ਅਤੇ ਹੁਣ ਦੂਜੇ ਰਹਿ ਗਏ ਦੂਜੇ ਖਰਚੇ ਆਪਣੇ। ਇਹਦੇ ਵਿੱਚ ਜਿਹੜੀ ਮੋਟਰ ਦੇ ਨਾਲ ਡਰਾਈਵਰੀ ਪੈਂਦੀ ਹੁੰਦੀ ਹੈ, ਜਿਵੇਂ ਉਹ ਘੱਟ ਪੈਂਦੀ ਹੁੰਦੀ ਹੈ, ਉਹ 275 ਨਹੀਂ ਪੈਂਦੀ, ਉਹ ਆਪਾਂ ਨੂੰ ਪੈ ਗਈ 4800 ਰੁਪਏ ਦੀ। ਅਤੇ ਬਾਕੀ ਜਿਹੜੇ ਨਿੱਕੇ ਮੋਟੇ ਖਰਚੇ ਹੋਰ 50, ਜਿਵੇਂ 100, ਜਿਵੇਂ 200, ਸਲੋਚਨ ਵਗੈਰਾ ਦੇ ਛੋਟੇ ਮੋਟੇ ਜਿਹੜੇ ਚੇਪੀ ਵਗੈਰਾ ਦੇ ਖਰਚੇ ਵੀ ਆਏ ਆ, ਉਹ ਟੋਟਲ ਆਪਾਂ ਬਣਾ ਕੇ ਦੱਸਤੇ। ਤੇ ਹੁਣ ਉਹ ਮੰਨ ਲਓ ਟੋਟਲ ਕਿੰਨੇ ਬਣੇ ਆ? 4800 ਰੁਪਏ ਦੀ ਆਪਾਂ ਨੂੰ ਡਰਾਈਵਰੀ ਪੈ ਗਈ, ਜਿਹੜੀ ਮਤਲਬ ਕਿ ਮੋਟਰ ਨਾਲ ਲੱਗਦੀ ਹੁੰਦੀ ਹੈ। ਤੇ ਜਿਹੜਾ ਦੂਜਾ ਸਮਾਨ ਹੁੰਦਾ ਆਪਾਂ ਨੂੰ, ਉਹ 5505 ਰੁਪਈਆਂ ਦਾ ਹੋ ਗਿਆ। ਇਹਦੇ ਵਿੱਚੋਂ ਹੋਰ 1 ਰੁਪਏ ਦਾ ਖਰਚਾ ਵੀ ਨਹੀਂ ਹੈਗਾ, ਮਤਲਬ ਜਿੰਨੇ ਖਰਚੇ ਹੈ ਸਾਰੇ ਆਪਣੇ ਲਾਏ ਹੋਏ ਆ। ਤੇ ਬਾਕੀ ਜਿਹੜੇ ਮਤਲਬ ਕਿ ਆਪ ਆਪਾਂ ਮਤਲਬ ਕਿ ਗੁਆਂਢੀ ਭਰਾ ਇੱਕ ਦੋ ਨਾਲ ਲਾ ਕੇ ਜਿਹੜੇ ਲੱਗੇ ਸੀ, ਉਹਨਾਂ ਦਾ ਕੋਈ ਖਰਚਾ ਨਹੀਂ, ਕਿਉਂਕਿ ਉਹ ਆਪਾਂ ਮਤਲਬ ਕਿ ਉਹਨਾਂ ਦਾ ਖਰਚਾ ਲਾਇਆ ਵੀ ਨਹੀਂ। ਸਿਰਫ ਇੱਕ ਦਿਹਾੜੀ ਦਾ ਖਰਚਾ ਲਾਇਆ ਆਪਾਂ ਨੇ 5 ਦਿਨਾਂ ਦਾ। ਤੇ ਰੋਟੀ ਵਗੈਰਾ ਦਾ ਬਾਕੀ ਉਹ ਚੀਜ਼ਾਂ ਦਾ ਖਰਚਾ ਆਪਾਂ ਨਾ ਕਦੇ ਗਿਣਿਆ ਕਰਦੇ ਕਿਸਾਨ ਵੀਰ, ਨਾ ਕਦੇ ਉਹ ਗਿਣੇ ਜਾਂਦੇ। ਉਹ ਬਾਕੀ ਮੰਨ ਲਓ ਜੇਕਰ ਤੁਸੀਂ ਕੋਈ ਹੋਰ ਖਰਚਾ ਗਿਣਨਾ, ਉਹ ਆਪਣਾ ਤੁਹਾਡਾ ਪਰਸਨਲ ਹੈ। ਆਪਣੇ ਮੋਟਰ ਦਾ ਖਰਚਾ ਦੱਸਤਾ ਸਾਰਾ ਬਣਾ ਕੇ ਟੋਟਲ ਵੀ ਇੰਨਾ ਖਰਚਾ ਬਣਿਆ। ਹੁਣ ਇਹਦਾ ਟੋਟਲ ਆਪਾਂ ਗ੍ਰੈਂਡ ਟੋਟਲ ਬਣਾਉਣਾ ਵੀ ਕਿੰਨਾ ਬਣਿਆ ਸਾਰਾ ਹੀ ਟੋਟਲ। 47,075, 47,075 ਰੁਪਏ ਟੋਟਲ ਖਰਚਾ ਆ ਗਿਆ। ਇਹ 'ਤੇ ਹੋਰ 1 ਰੁਪਏ ਦਾ ਕਿਤੇ ਕੋਈ ਖਰਚਾ ਨਹੀਂ ਆਇਆ। ਇੰਨੇ ਦੇ ਵਿੱਚ ਆਪਣੀ ਜਿਹੜੀ ਮੋਟਰ ਲੱਗ ਚੁੱਕੀ ਹੈ। ਤੇ ਬਾਕੀ ਹੁਣ ਤੁਸੀਂ ਦੱਸੋ ਕਿਸਾਨ ਵੀਰੋ ਵੀ ਕਮੈਂਟਾਂ ਦੇ ਵਿੱਚ ਤੁਹਾਨੂੰ ਜਾਣਕਾਰੀ ਕਿਵੇਂ ਲੱਗੀ, ਤੇ ਜੇ ਕਿਸੇ ਭਰਾ ਨੇ ਮੋਟਰ ਪਾਈ ਹੋਵੇ ਤੁਸੀਂ ਜ਼ਰੂਰ ਦੱਸਿਓ ਆਪਣਾ ਖਰਚਾ। ਬਾਕੀ ਆਪਾਂ ਕੱਲੀ ਕੱਲੀ ਚੀਜ਼ ਲਾ ਕੇ ਦੱਸਤੀ।